ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਲੇਰਕੋਟਲਾ ਦੇ ਐਸਐਸਪੀ ਗਗਨ ਅਜੀਤ ਸਿੰਘ ਦੀ ਅਗਵਾਈ ਹੇਠ ਪੁਲਿਸ ਵੱਲੋਂ ਜਮਾਲਪੁਰਾ ਪੱਕਾ ਦਰਵਾਜ਼ਾ ਦੇ ਰਹਿਣ ਵਾਲੇ ਇੱਕ ਨਸ਼ਾ ਤਸਕਰ ਤੇ ਕਿਲਾ ਰਹਿਮਤਗੜ੍ਹ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਨੂੰ ਪੀਲਾ ਪੰਜਾ ਇਹ ਕਹਿ ਕੇ ਚਲਾਇਆ ਗਿਆ ਕਿ ਇਹਨਾਂ ਦੇ ਘਰ ਅੱਗੇ ਬਣੀਆਂ ਦੇਲੀਆਂ ਨਾਲ ਟ੍ਰੈਫਿਕ ਸਮੱਸਿਆ ਪੈਦਾ ਹੁੰਦੀ ਹੈ। ਨਗਰ ਕੌਂਸਲ ਦੇ ਅਧਿਕਾਰੀਆਂ ਨੇ ਪੁਲਿਸ ਦੀ ਮਦਦ ਨਾਲ ਢਾਹ ਦਿੱਤੀਆਂ। ਇਸ ਮੌਕੇ ਤੇ ਐਸਪੀ ਰਾਜਵਿੰਦਰ ਸਿੰਘ ਮਲੇਰਕੋਟਲਾ ਤੇ ਡੀਐਸਪੀ ਮਾਨਵਜੀਤ ਸਿੰਘ ਮਲੇਰਕੋਟਲਾ ਦੀਆਂ ਪੁਲਿਸ ਟੀਮਾਂ ਵੱਲੋਂ ਪੁਲਿਸ ਟੀਮਾਂ ਸਮੇਤ ਭਾਰੀ ਫੋਰਸ ਲਾ ਐਂਡ ਆਰਡਰ ਭੰਗ ਨਾ ਹੋਵੇ ਹਾਜ਼ਰ ਰਹੇ। ਜਮਾਲਪੁਰਾ ਵਿਖੇ ਜਿਸ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ, ਉਸਨੇ ਪੁਲਿਸ ਤੇ ਗੰਭੀਰ ਦੋਸ਼ ਲਾਉਂਦਿਆਂ ਕਿਹਾ ਕਿ ਪੁਲਿਸ ਤੇ ਨਗਰ ਕੌਂਸਲ ਨੇ ਧੱਕਾ ਕੀਤਾ ਹੈ। ਹੋਰ ਕੀ ਕੁਝ ਕਿਹਾ, ਵੀਡੀਓ ਰਾਹੀਂ ਸੁਣੋ।
ਮੈਨੂੰ ਪਤਾ ਕਿਵੇਂ ਬਣਾਇਆ ਸਾਨੂੰ ਮਿਹਨਤ ਕਰ ਕਰਕੇ। ਘਰੋਂ ਬੇਘਰ ਰਹਿਣਾ ਸੌਖਾ ਨਹੀਂ ਹੈਗਾ। ਆ ਕੇ ਤੀਏ ਦਿਨ ਆ ਜਾਂਦੇ ਨੇ ਜਲੂਸ ਕੱਢਣੇ। ਤੀਏ ਜਿਹੜੇ ਵੱਧ ਵੇਚਦੇ ਨੇ ਉਹਨਾਂ ਨੂੰ ਫੜੋ, ਉਹਨਾਂ ਤੇ ਜਲੂਸ ਕੱਢੋ। ਆ ਰਿਹਾ ਲੈ ਮੁੰਡਾ ਵੀ, ਲੈ ਫੜ ਲਓ ਉਹਨੂੰ, ਲੱਤ ਟੁੱਟੀ ਹੋਈ ਹੈ, ਰਾਡ ਪਿਆ ਹੋਇਆ, ਫੜ ਲਓ ਉਹਨੂੰ, ਲੈ ਕੇ ਜਾਣ। ਇੱਥੇ ਆ ਕੇ ਜਲੂਸ ਕੱਢਦੇ ਨੇ ਸਾਡਾ। ਜੇ ਪੰਦਰਾਂ ਰਿਪੋਰਟਾਂ ਨੇ ਮੇਰੀਆਂ, ਮੇਰੇ ਲਈ ਰਿਪੋਰਟਾਂ ਦੇ ਵੀ ਸਬੂਤ ਨੇ ਵੀ ਕਿਹੜੇ ਕਿਹੜੇ ਦਿਨ ਉੱਥੇ ਰਿਪੋਰਟ ਲਗਾਈ ਹੋਈ ਆ।
ਨਹੀਂ, ਹੋਰ ਕੋਈ
ਚੌਥੇ ਮਹੀਨੇ ਦੀ ਚਾਰ ਤਰੀਕ ਨੂੰ ਮੈंने ਖੁਦ ਚੁਕਵਾਇਆ ਇਹ।
ਨਹੀਂ, ਤੁਸੀਂ ਕਹਿੰਦੇ ਹੋਰ ਵੇਚਦੇ ਨੇ ਬੰਦੇ?
ਤੇਰੇ ਵੇਚ ਰਹੇ, ਸਾਨੂੰ ਮੁੱਲ ਵੇਚ ਲੱਗੇ ਜਾ ਕੇ ਫੜੋ।
ਦਸ ਰੁਪਏ ਬੰਦੇ ਇਕੱਠੇ ਕਰਕੇ ਨਾ।
ਆ ਦੇਖ ਲਓ ਜਿਹੜਾ ਇਹਦੇ ਧਿਆਨ ਨਾਲ ਫੋਟੋ ਲੈ ਲਓ, ਜਿਹੜਾ ਸਤਾਈ ਤਰੀਕ ਨੂੰ ਮੈंने ਚੁਕਵਾਇਆ।
ਜਿਹੜੇ ਬੜੇ ਡੀਲਰ ਨੇ ਉਹਨਾਂ ਦੇ
ਜਿਹੜੇ ਬੜੇ ਡੀਲਰ ਨੇ ਉਹਨਾਂ ਦੇ ਘਰ ਤੋਂ ਉਹ ਗੈਂਗਸਟਰਾਂ ਦਾ ਸਮਾਨ ਵਿਕਦਾ ਵੀਰੇ। ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਬੜੇ ਗੈਂਗਸਟਰ ਨੇ ਉਹਨਾਂ ਦਾ ਸਮਾਨ ਵਿਕਦਾ ਹੈ, ਠੀਕ ਆ? ਇੱਕ ਇੱਕ ਪੰਜ ਪੰਜ ਗ੍ਰਾਮ, ਕਿਸੇ ਪੰਜ ਗ੍ਰਾਮ ਪਾਤਾ, ਕਿਸੇ ਦਸ ਗ੍ਰਾਮ ਪਾਤਾ, ਜਿਹੜੇ ਕਿਲੋ ਕਿਲੋ ਦੇ ਸਮਗਲਰ ਨੇ, ਉਹ ਜਿਹੜੇ ਗੈਂਗਸਟਰ ਨੇ, ਗੈਂਗਸਟਰਾਂ ਦਾ ਸਮਾਨ ਵਿਕਦਾ ਹੈ, ਠੀਕ ਆ? ਇਹ ਧੱਕਾ ਕਰਦੇ ਫਿਰਦੇ ਨੇ।
ਜਿਹੜੀ ਇਹਨਾਂ ਨੇ ਸਪੋਰਟ ਮੰਗੀ ਸੀਗੀ ਕਾਰ ਸਾਧਕ ਅਫਸਰ ਨੇ, ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਜਿਹੜੀ ਫੋਰਸ ਨਾਲ ਆਈ ਹੈ ਤੇ ਇਹਨੂੰ ਸਾਰੀ ਕਾਰਵਾਈ ਕੀਤੀ ਗਈ ਉਹਨਾਂ ਮੁਤਾਬਕ। ਇਹ ਬੰਦੇ ਦਾ ਇਹ ਵੀ ਪਤਾ ਲੱਗਿਆ ਵੀ ਇਹ ਡਰੱਗਸ ਦਾ ਕੰਮ ਕਰਦਾ। ਇਹਦੇ ਤੇ ਆਲਰੇਡੀ ਡਰੱਗਸ ਦੇ ਪਲੱਸ ਇਲੀਗਲ ਐਕਟੀਵਿਟੀ ਦੇ ਤਿੰਨ ਤਿੰਨ ਮੁਕੱਦਮੇ ਹੈ। ਸੋ ਉਹ ਸਾਰੀ ਕਾਰਵਾਈ ਕੀਤੀ ਗਈ ਹੈ। ਸਾਡੀ ਇਹ ਅਪੀਲ ਆ ਵੀ ਜਿਹੜੇ ਨਸ਼ੇ ਦੇ ਕਾਰੋਬਾਰੀ ਨੇ, ਉਹਨਾਂ ਨੂੰ ਸਖਤ ਤਾੜਨਾ ਵੀ ਹੈ ਗਵਰਨਮੈਂਟ ਵੱਲੋਂ ਵੀ, ਵਰਦੀ ਐਸਐਸਪੀ ਸਾਹਿਬ ਵੱਲੋਂ ਵੀ, ਵੀ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ। ਸਾਰਿਆਂ ਦੇ ਨਾਲ ਇਹੀ ਕਾਰਵਾਈਆਂ ਕੀਤੀਆਂ ਜਾਣਗੀਆਂ ਜੋ ਨਜਾਇਜ਼ ਕੰਮ ਕਰਦੇ।
ਸਰ, ਕੀ ਲੱਗਦਾ ਹੈ ਕਿ ਨਸ਼ੇ ਦੇ ਆੜ ਦੇ ਵਿੱਚ ਤੁਸੀਂ ਨਗਰ ਕੌਂਸਲ ਕਹਿੰਦੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ੇ ਦੇਣੀ ਉਹਦੇ ਨਾਲੋਂ ਵੱਧ ਵਧੀਆ ਹੋਈਆਂ ਨੇ।
ਲੱਗਦਾ ਸਰ
ਜੇ ਨਜਾਇਜ਼ ਕਬਜ਼ੇ ਦੀ ਗੱਲ ਕਰਦੇ ਹਾਂ ਆਪਾਂ ਐਨਕਰੋਚਮੈਂਟ ਦੀ, ਕੀ ਇਹ- ਇਹ ਤੁਹਾਨੂੰ ਇੱਕੋ ਹੀ ਮਕਾਨ ਦੇ ਕਾਰਨ ਸਾਹਿਬ ਦਾ ਅਫਸਰ ਲਿਖਿਆ ਜਾਂ ਕੀ ਇਹ ਪਿਛਲੀ ਗੱਲ ਕੀ ਹੈ ਇਹ ਸਾਹਮਣੇ ਆਉਣੀ ਚਾਹੀਦੀ ਹੈ।
ਨਹੀਂ ਨਹੀਂ, ਉਹ ਕਾਰ ਸਾਧਕ ਅਫਸਰ ਨੇ ਕਿਹਾ ਵੀ ਸਾਨੂੰ ਪੁਲਿਸ ਸਪੋਰਟ ਕਰੋ, ਅਸੀਂ ਨਜਾਇਜ਼ ਕਬਜ਼ੇ ਹਟਾਉਣਾ। ਉਹ ਹਟਾ ਰਹੇ ਆ।
ਸਰ, ਸਾਰਿਆਂ ਲਈ ਇਹੀ ਵਾਰਨਿੰਗ ਹੈ, ਕੋਈ ਢਿੱਲ ਮਿੱਠ ਤਾਂ ਨਹੀਂ ਵਰਤੀ ਜਾਂਦੀ?
ਕਿਸੇ ਨੂੰ ਕੋਈ ਢਿੱਲ ਮੱਠ ਨਹੀਂ।
ਸਾਰਿਆਂ ਤੇ ਕਾਰਵਾਈ?
ਸਾ- ਸਾਰਿਆਂ ਤੇ ਕਾਰਵਾਈ ਕੀਤੀ ਜਾਊਗੀ, ਕੋਈ ਢਿੱਲ ਮੱਠ ਨਹੀਂ ਹੈ। ਜੋ ਸਪੋਰਟ ਮੰਗੀ ਗਈ ਹੈ ਸਿਵਲ ਡਿਪਾਰਟਮੈਂਟ ਵੱਲੋਂ, ਪੁਲਿਸ ਬਿਲਕੁਲ ਡਿਊਟੀ ਬੌਂਡ ਹੋ ਕੇ ਉਹਨਾਂ ਦਾ ਕੰਮਕਾਰ ਕਰੇਗੀ। ਨਸ਼ੇ ਵਾਲੇ ਜਿਹੜੇ ਖਾਸ ਕਰਕੇ ਬੰਦੇ, ਉਹ ਸਪੈਸ਼ਲ ਅਪੀਲ ਆ ਸਾਡੀ ਵੀ ਨਸ਼ੇ ਤੋਂ ਬਾਜ਼ ਆਉਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਨਹੀਂ, ਸਰਕਾਰ ਦੀ ਹਦਾਇਤ ਹੈ ਵੀ ਜਿਹੜੇ ਨਸ਼ਿਆਂ ਦੇ ਵਿੱਚ ਮਕਾਨ ਅ, ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਅਟੈਚਮੈਂਟ ਕਰਕੇ ਉਹਨਾਂ ਨੂੰ ਢਾਇਆ ਜਾਵੇ। ਕੀ ਮਲੇਰਕੋਟਲੇ ਕੋਈ ਇਦਾਂ ਦੀ ਬਿਲਡਿੰਗ ਤੁਸੀਂ ਢਾਈ ਅੱਜ ਤੱਕ?
ਨਹੀਂ, ਅਸੀਂ ਅਸੀਂ ਜਿਹੜੀਆਂ ਕਾਰਵਾਈਆਂ ਕੀਤੀਆਂ ਵੀ ਨੇ, ਜੋ ਲੀਗਲੀ ਕਾਰਵਾਈ ਬਣਦੀ ਹੈ, ਉਹ ਸਾਰੀਆਂ ਕੀਤੀਆਂ ਨੇ ਔਰ ਕੀਤੀਆਂ ਜਾ ਰਹੀਆਂ।
ਇਹ ਤੋਂ ਇਲਾਵਾ ਕਿਤੇ ਹੋਰ ਵੀ ਹੈ?
ਨਹੀਂ, ਇਹ ਇਹ ਹੁਣ ਉਹਨਾਂ ਤੇ ਡਿਪੈਂਡ ਆ ਵੀ ਅੱਗੇ ਇੱਕ ਹੋਰ ਹੈ।